ਲਾਭ ਸਿੰਘ ਉੱਗੋਕੇ ਦਾ ਨਾਂ ਤਾਂ ਕੀ, ਇਹਦੇ ਚ ਪੁਲਿਸ ਅਧਿਕਾਰੀ ਵੀ ਆਉਣੇ ਆ। ਲਾਭ ਸਿੰਘ ਉੱਗੋਕੇ ਨੇ ਪੁਲਿਸ ਅਧਿਕਾਰੀਆਂ ਤੋਂ ਵੀ ਕਰਾਏ ਆ ਕੰਮ। ਸਾਰੇ ਆਉਣਗੇ, ਇਹਨਾਂ ਨੂੰ ਚੀਕਾਂ ਪਵਾ ਦਿਆਂਗੇ, ਚੀਕਾਂ। ਸਾਡਾ ਇੱਕ ਪੁੱਤ ਲਿਆ ਇਹਨਾਂ ਨੇ, ਇਸ ਢਾਂਚੇ ਨੇ, ਪੁਲਿਸ ਸਿਆਸੀ ਤੇ ਗੁੰਡਿਆਂ ਦੇ ਗੱਠਜੋੜ ਨੇ। ਫਿਰ ਮੁੱਕੇ ਤਣ ਕੇ ਦੱਸੋ ਕੀ ਏਦਾਂ ਪੁੱਤ ਗਮਾਉਂਦੇ ਰਹੋਗੇ ਕਿ ਇਹਦਾ ਮੂੰਹ ਤੋੜ ਜਵਾਬ ਦੇਵੋਗੇ? ਕਾਮਰੇਡ ਤੇ ਸਿੱਖਾਂ ਦੀ ਲੜਾਈ ਕਰੀ ਜਾ ਰਹੀ ਆ। ਉਹ ਭਾਈ ਲਾਲੋ ਦੇ ਵਾਰਸ ਅਸਲੀ ਸਿੱਖ ਵੀ ਨੇ ਤੇ ਅਸਲੀ ਕਾਮਰੇਡ ਵੀ ਭਾਈ ਲਾਲੋ ਦੇ ਵਾਰਸ ਆ। ਉਹ ਲੋਕਾਂ ਨੇ ਯੋਧਿਓ ਤੁਸੀਂ ਜੱਜ ਨੂੰ ਸਜ਼ਾ ਕਰਾਈ ਆ, ਉਸ ਜੱਜ ਨੂੰ ਜਿਹੜਾ ਤਹਿਸੀਲਦਾਰ ਜੱਜ ਸੀ, 5 ਸਾਲ ਜੇਲ੍ਹ 'ਚ ਰੱਖਿਆ ਪੁੱਤ ਮੇਰੇ ਨੂੰ ਲੋਕ ਸ਼ਕਤੀ ਨੇ 5 ਸਾਲ। ਠੀਕ ਹੈ, ਬਚਾਉਂਦੇ ਹੁੰਦੇ ਆਪਦੇ ਪੁਰਜਿਆਂ ਨੂੰ। ਜਿਹੜੀ ਲੋਕ ਸ਼ਕਤੀ ਦੀ ਫੇਟ ਹੁੰਦੀ ਆ, ਇਹਨੇ ਵੱਡੇ ਵੱਡਿਆਂ ਨੂੰ ਸਿੰਘਾਸਣਾਂ ਤੋਂ ਸਿੱਟਿਆ। ਜਦੋਂ ਤੀਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕੀਤਾ ਜ਼ੁਲਮ ਤੇ ਮੂੰਹ ਦੀ ਖਾਣੀ। ਗੁੱਸੇ ਦੀ ਅੱਗ ਨੂੰ ਦਿਲਾਂ ਵਿੱਚ ਸਮੋਈ ਬੈਠੇ ਜੁਝਾਰੂ ਕਿਰਤੀਓ, ਸਭ ਤੋਂ ਪਹਿਲਾਂ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਮਾਫੀ ਚਾਹੁੰਦਾ ਪਰਿਵਾਰ ਤੋਂ। ਜਦੋਂ ਇਹ ਘਟਨਾ ਵਾਪਰੀ ਆ, ਮੈਨੂੰ ਅੱਧੇ ਘੰਟੇ ਬਾਅਦ ਪਤਾ ਲੱਗ ਗਿਆ ਸੀ। ਉਦੋਂ ਮੈਂ ਦਰਿਆ ਦੇ ਕੰਢੇ ਤੇ ਹੜ੍ਹ ਪੀੜਤ ਖੇਤਾਂ ਦਾ ਜਾਇਜ਼ਾ ਲੈ ਰਿਹਾ ਸੀ, ਜਿਨ੍ਹਾਂ ਦੀ ਆਪਾਂ ਬਿਜਾਈ ਕਰਾਉਣ ਵਾਸਤੇ ਪੰਜਾਬ ਦੇ ਵਿੱਚੋਂ ਹੌਸਲਾ ਕੀਤਾ ਵੀ ਜਿਹੜੇ ਉੱਜੜੇ ਲੋਕ ਨੇ, ਜਿਨ੍ਹਾਂ ਨੂੰ ਸਰਕਾਰ ਨੇ ਬਾਂਹ ਨਹੀਂ ਫੜੀ, ਉਹਦੀ ਆਪਾਂ ਲੋਕਾਂ ਨੇ ਬਾਂਹ ਫੜੀ ਆ। ਆਪਾਂ ਰਸਦ ਇਕੱਠੀ ਕਰਕੇ ਰੇਹ, ਤੇਲ, ਬੀਜ ਉਹਨਾਂ ਇਲਾਕਿਆਂ ਦੇ ਵਿੱਚ ਲੈ ਕੇ ਜਾਣਾ, ਮੈਂ ਉਹਦਾ ਸਰਵੇ ਕਰ ਰਿਹਾ ਸੀ। ਉਦੋਂ ਤੋਂ ਲਾ ਕੇ ਪੰਜਾਬ ਪੱਧਰ ਦੀਆਂ ਸੰਘਰਸ਼ ਚੱਲ ਰਹੇ ਨੇ। ਫੇਰ ਵੀ ਸਾਡੀ ਜਿਹੜੀ ਲੋਕਲ ਫੋਰਸ ਸੀ, ਉਹ ਜਿੰਨੀ ਕੁ ਪਹੁੰਚੀ ਹੈ ਇਸ ਦੁੱਖ ਦੇ ਵਿੱਚ, ਮੈਂ ਅੱਜ ਸਭ ਤੋਂ ਪਹਿਲਾਂ ਸਾਡੀ ਉਸ ਪੀੜਤ ਭੈਣ ਨਾਲ, ਸਾਡੀ ਉਸ ਬੱਚੀ ਨਾਲ, ਉਸ ਭਰਾ ਨਾਲ ਮੈਂ ਗੱਲ ਕਰ ਲਈ ਆ। ਅਸੀਂ ਤਨੋਂ ਮਨੋਂ ਇਸ ਦੁੱਖ ਦੇ ਵਿੱਚ ਸ਼ਰੀਕ ਹੁੰਦੀ ਆ ਮੇਰੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਪੰਜਾਬ ਪੱਧਰ ਤੇ ਜੇ ਇਸ ਘੋਲ ਨੂੰ ਲਿਜਾਣਾ ਪੈਂਦਾ, ਜੇ ਨਹੀਂ ਮੈਂ ਕਹੂੰਗਾ ਮੈਂ ਗਲਤ ਕਹਿ ਗਿਆ, ਲਿਜਾਣਾ ਹੀ ਪੈਣਾ, ਕਿਉਂਕਿ ਇਨਸਾਫ ਲੈਣ ਦੇ ਲਈ ਜਦੋਂ ਆਪਾਂ ਮਹਿਲ ਕਲਾਂ ਸ਼ੁਰੂ ਕੀਤਾ ਸੀ ਤਾਂ 14 ਦਿਨ ਲੱਗੇ ਸੀ। 14ਵੇਂ ਦਿਨ ਉਸ ਬੱਚੀ ਦੀ ਲਾਸ਼ ਆਪਾਂ ਨੂੰ ਮਿਲੀ ਸੀ। ਘੋਲ ਲੜਨ ਦਾ ਜਿਹੜਾ ਤਜਰਬੇ ਦੇ ਵਿੱਚੋਂ ਸਿੱਖਿਆ, ਉਹ ਦੋ ਤਿੰਨ ਗੱਲਾਂ ਸਾਫ਼ ਕਰਦੀਆਂ ਹੁੰਦੀਆਂ। ਪਹਿਲਾਂ ਆਪਾਂ ਨਾਅਰਾ ਲਾਇਆ ਸੀ, ਭੈਣੋ ਰਲੋ ਭਰਾਵਾਂ ਸੰਗ।